ਗੈਰ ਕਾਨੂੰਨੀ ਫਰਮਾਂ ਤੇ ਨਸ਼ਾ ਤਸਕਰਾਂ ਦੇ ਨੈਟਵਰਕ ਨੂੰ ਜਿਹੜਾ ਝਟਕਾ ਦਿੰਦੇ ਹੋਏ ਅਸੀਂ ਇੱਕ ਬੜੀ ਵੱਡੀ ਪ੍ਰਾਪਤੀ ਕੀਤੀ ਹੈ। ਡੀਜੀਪੀ ਸ੍ਰੀ ਗੌਰਵ ਯਾਦਵ ਸਰ ਦੀ, ਡੀਆਈਜੀ ਸਰ ਦੀ ਦਿਸ਼ਾ ਨਿਰਦੇਸ਼ ਤੇ ਅਸੀਂ ਜਿਹੜੇ ਸਾਡੇ ਨਾਕਾਜ਼ ਹੈਗੇ ਆ, ਹਾਈਟੈਕ ਨਾਕਾਜ਼ ਵੀ ਆ, ਸੀਆਈਏ ਟੀਮ ਜਿਹੜੀ ਹੈਗੀ ਆ ਅ, ਸਰਗਰਮ ਕੀਤੀ ਹੋਈ ਸੀ ਅਬੋਹਰ ਸਾਈਡ ਤੇ ਕੰਟੀਨਿਊਸ ਚੈਕਿੰਗ ਵੀ ਚੱਲ ਰਹੀ ਸੀਗੀ। ਤੇ ਇਸੇ ਦੌਰਾਨ ਹੀ ਜਿਹੜਾ ਸੈਕਿੰਡ ਨੂੰ ਅ, ਸਾਨੂੰ ਇ- ਇੱਕ ਇਨਫੋਰਮੇਸ਼ਨ ਮਿਲੀ, ਅ, ਸਾਡੇ ਇੰਸਪੈਕਟਰ ਸੀਆਈਏ ਤੇ ਡੀਐਸਪੀ ਡੀ ਇਹ ਜਿਹੜੇ ਹੈਗੇ ਉੱਥੇ ਮੌਜੂਦ ਸੀ, ਤੇ ਸੀਆਈਏ ਟੂ ਨੂੰ ਇਨਫੋਰਮੇਸ਼ਨ ਮਿਲੀ ਹੈ, ਕਿਸੇ ਨੇ ਦੱਸਿਆ ਕਿ ਜਿਹੜਾ ਹੈਗਾ ਇੱਕ ਫਲਾਨਾ ਨਾਮ ਮੰਗੀ ਰਾਮ ਬੰਦਾ ਹੈਗਾ, ਉਹ ਜੋਧਪੁਰ ਦਾ ਰਹਿਣ ਵਾਲਾ ਤੇ ਉਹ ਟਰੱਕ ਜਿਹੜਾ ਹੈਗਾ ਉਹ ਅ, ਨਸ਼ੀਲੀ ਗੋਲੀਆਂ ਤੇ ਹੋਰ ਨਸ਼ਾ ਤਸਕਰੀ ਲੈ ਕੇ ਆਉਂਦਾ ਤੇ ਪੰਜਾਬ ਦੇ ਵਿੱਚ ਖਾਸ ਕਰ ਫਾਜ਼ਿਲਕਾ ਏਰੀਆ ਤੇ ਉਹਦੇ ਵਿੱਚ ਡਿਸਟ੍ਰੀਬਿਊਟ ਕਰਦਾ। ਸੋ ਇਨਫੋਰਮੇਸ਼ਨ ਦੇ ਤੌਰ ਤੇ ਇਹਨਾਂ ਨੇ ਨਾਕਾ ਲਗਾਇਆ ਗੁਮਜਾਲ। ਜਦੋਂ ਗੁਮਜਾਲ ਸਾਡਾ ਨਾਕਾ ਲੱਗਿਆ ਹੋਇਆ ਸੀ ਤਾਂ ਇੱਕ ਟਰੱਕ ਜਿਹੜਾ ਹੈਗਾ ਆਰ ਜੇ ਉੱਨੀ ਜੀ ਬੀ ਅਠਾਸੀ ਅਠਾਸੀ ਉਨਾਸੀ ਅਠਾਸੀ ਉਨਾਸੀ ਜਿਹੜਾ ਹੈਗਾ, ਇਹ ਟਰੱਕ ਆਉਂਦਾ ਦਿਖਾਈ ਦਿੱਤਾ, ਜਿਸ ਨੂੰ ਕਿ ਸੀਆਈਏ ਟੀਮ ਨੇ ਇਸ਼ਾਰਾ ਕਰਕੇ ਰੋਕਿਆ। ਉਹ ਜਦੋਂ ਰੁਕਿਆ ਤਾਂ ਉਹ ਫੰਬਲ ਕਰਕੇ ਡਰਾਈਵਰ ਜਿਹੜਾ ਹੈਗਾ ਪਹਿਲੇ ਹੀ ਟਾਕੀ ਤੋਂ ਛਾਲ ਮਾਰ ਕੇ ਭੱਜ ਗਿਆ। ਉਸ ਤੋਂ ਸਾਨੂੰ ਹੋਰ ਇਹਦਾ ਡਾਊਟ ਹੋਇਆ ਤੇ ਜਦੋਂ ਉਹਦੀ ਸਰਚ ਕੀਤੀ ਗਈ ਤਾਂ ਉਹਦੇ ਚ ਇੱਕ ਲੱਖ ਇਕਹੱਤਰ ਹਜ਼ਾਰ, ਇੱਕ ਲੱਖ ਇਕਹੱਤਰ ਹਜ਼ਾਰ ਜਿਹੜੀ ਨਸ਼ੀਲੀ ਗੋਲੀਆਂ ਪ੍ਰਾਪਤ ਹੋਈਆਂ। ਟਰਾਮਾਡੋਲ ਜਿਹੜੀ ਹੈਗੀ ਆ ਸੌ ਐਮ ਜੀ ਵਾਲੀ ਜਿਹੜੀ ਹੈਗੀ ਆ, ਅ, ਆਪਾਂ ਸਾਰਿਆਂ ਨੂੰ ਪਤਾ ਹੈਗਾ ਇਹ ਡਰੱਗ ਜਿਹੜਾ ਹੈਗਾ ਵਿਦ ਪਰਮਿਸ਼ਨ ਆਫ ਡਾਕਟਰ ਹੀ ਮਿਲਦਾ ਹੈਗਾ, ਜਿਹੜੇ ਐਡਿਕਟਸ ਹੁੰਦੇ ਆ ਉਹਨਾਂ ਨੂੰ ਦਿੱਤਾ ਜਾਂਦਾ ਹੈ। ਤੇ ਇਹ ਜਿਹੜਾ ਹੈਗਾ ਅ, ਇੱਕ ਬਹੁਤ ਵੱਡੀ ਕਮਰਸ਼ੀਅਲ ਰਿਕਵਰੀ ਅਸੀਂ ਅ, ਜਿਹੜੀ ਹੈ ਕੀਤੀ ਹੈ। ਤੇ ਇਨ ਬਿਟਵੀਨ ਜਿਹੜਾ ਹੈਗਾ ਸਰਚ ਦੇ ਦੌਰਾਨ ਚੌਦਾਂ ਕਿਲੋ ਭੁੱਕੀ ਵੀ ਬਰਾਮਦ ਹੋਈ ਉਹਦੇ ਵਿੱਚੋਂ ਹੀ। ਤੇ ਇਹ ਜਿਹੜਾ ਹੈਗਾ ਇਹ ਮੰਗੀ ਲਾਲ ਬਿਸ਼ਨੋਈ ਹੈ, ਪੁੱਤਰ ਸ਼ੰਕਰ ਲਾਲ, ਵਾਸੀ ਸਲੋਗੋ ਕੀ ਢਾਣੀ ਹੈ, ਰਾਵਤਸਰ ਕੋਲੇ ਜੋਧਪੁਰ। ਇਹ ਜਿਹੜਾ ਹੈਗਾ ਇਹਦਾ ਹੁਣ ਅਸੀਂ ਪੁੱਛਗਿੱਛ ਤੋਂ ਅੱਗੇ, ਕਿਉਂਕਿ ਹਲੇ ਡਿਸਕਲੋਜ਼ ਨਹੀਂ ਕਰ ਸਕਦੇ, ਬਟ ਸਾਨੂੰ ਕਾਫੀ ਖੁਲਾਸੇ ਹੋਏ ਆ। ਇਹ ਪੁੱਛਗਿੱਛ ਤੋਂ ਅੱਗੇ ਇਹਦਾ ਫਾਰਵਰਡ ਬੈਕਵਰਡ ਲਿੰਕ ਜਿਹੜਾ ਹੈਗਾ ਇਹ ਅਸੀਂ ਦੇਖਾਂਗੇ, ਇਹਨਾਂ ਦੇ ਡਿਸਪੈਚ ਨੰਬਰ ਇਹਨੂੰ ਸਾਰਾ ਚੈੱਕ ਕਰਕੇ ਐਂਡ ਅਸੀਂ ਬਿਲਕੁਲ ਸਿਰੇ ਤੱਕ ਜਾਵਾਂਗੇ ਐਂਡ ਇਨਸ਼ੋਰ ਕਰਾਂਗੇ ਕਿ ਇਹ ਇੱਥੇ ਨਹੀਂ ਰੁਕੂਗਾ। ਤੇ ਬਹੁਤ ਜਲਦੀ ਸਾਡੀ ਟੀਮ ਜਿਹੜੀਆਂ ਹੈਗੀਆਂ ਨੇ ਬੜੀ ਡੈਡੀਕੇਟ ਹੈ, ਬਹੁਤ ਮਿਹਨਤ ਨਾਲ ਇਹ ਕੰਮ ਕੀਤਾ। ਹੁਣ ਅੱਗੇ ਇਸੇ ਤੇ ਹਲੇ ਹੋਰ ਬਹੁਤ ਮਿਹਨਤ ਦੀ ਲੋੜ ਹੈ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਉਣ ਵਾਲੇ ਟਾਈਮ ਤੇ ਦੁਬਾਰਾ ਆਪਾਂ ਇਹੀ ਪ੍ਰੈਸ ਕਾਨਫਰੰਸ ਮਿਲਾਂਗੇ ਤੇ ਜਿਹੜੀ ਰਿਕਵਰੀ ਤਾਂ ਕਿ ਜਿਹੜੀ ਕੰਪਨੀਆਂ ਪਲੱਸ ਜਿਹੜੇ ਅੱਗੇ ਫਰਦਰ ਕਿੱਥੇ ਜਾਂਦਾ ਉਹ ਚੇਨ ਨੂੰ ਬ੍ਰੇਕ ਕੀਤੀ ਜਾਵੇ, ਕਿਉਂਕਿ ਫੜਨਾ ਇਕੱਲਾ ਕਾਫੀ ਨਹੀਂ ਹੈ।
ਫੜਨ ਤੋਂ ਬਾਅਦ ਅੱਗੇ ਜਿਹੜੇ ਵੱਡੇ ਨਸ਼ਾ ਤਸਕਰ, ਜਿਹੜੇ ਵੱਡੇ ਕੰਮ ਕਰਦੇ ਹੈ, ਉੱਥੇ ਤੱਕ ਪਹੁੰਚਣਾ ਹੈ। ਜਿਵੇਂ ਕਿ ਪੰਜਾਬ ਸਰਕਾਰ, ਡੀਜੀ ਸਰ ਦੀਆਂ ਹਦਾਇਤਾਂ ਨੇ ਡਰੱਗਸ ਦਾ, ਆਲਰੇਡੀ ਆਪਾਂ ਪੰਜਾਬ ਡਰੱਗਸ ਐਪ ਵੀ ਚੱਲ ਰਹੀ ਹੈ, ਸਾਰੇ ਇੱਕ ਸੌ ਬਾਰਾਂ ਚਲਾਇਆ ਆਪਾਂ, ਡਰੱਗਸ ਲਈ ਅਲੱਗ ਐਪ ਹੈ ਵੀ ਕਦੋਂ ਮਰਜ਼ੀ ਤੁਸੀਂ ਡਰੱਗ ਬਾਰੇ ਇਨਫੋਰਮੇਸ਼ਨ ਦੇ ਸਕਦੇ ਹੋ। ਹਾਂ, ਸੇਫ ਪੰਜਾਬ ਜਿਹੜਾ ਹੈਗਾ, ਉਹ ਸਾਰਿਆਂ ਨੂੰ ਨੰਬਰ ਡਿਸਪਲੇ ਹੈਗੇ ਆ। ਮੈਂ ਵੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਸੇਫ ਪੰਜਾਬ ਨੂੰ ਜਿਹੜਾ ਇਹ ਬਹੁਤ ਪੰਜਾਬ ਸਰਕਾਰ ਵੱਲੋਂ ਇੱਕ ਪਹਿਲ ਕਦਮ ਹੈ, ਜਿਸ ਤੇ ਤੁਸੀਂ ਬਹੁਤ ਓਪਨਲੀ ਜਿਹੜਾ ਹੈਗਾ ਉਹ ਦੱਸ ਸਕਦੇ ਹੋ ਐਂਡ ਉਹਦੇ ਤੇ ਫੌਰਨ ਕਾਰਵਾਈ ਹੋਊ, ਕਿਉਂਕਿ ਉਹ ਸਾਰੀ ਸੀਨੀਅਰ ਆਫੀਸਰ ਲੈਵਲ ਤੇ ਮੋਨੀਟਰ ਹੁੰਦੀ ਹੈ। ਤੁਸੀਂ ਉਹਨੂੰ ਹਮੇਸ਼ਾ ਜਦੋਂ ਵੀ ਤੁਹਾਨੂੰ ਕੋਈ ਲੱਗਦਾ, ਉਹਨੂੰ ਯੂਜ਼ ਕੀਤਾ ਜਾਵੇ। ਤੇ ਬਾਕੀ ਮੈਂ ਇਹੀ ਕਹਿਣਾ ਕਿ ਆਉਣ ਵਾਲੇ ਸਮੇਂ 'ਚ ਵੀ ਤੇ ਹੁਣ ਵੀ ਅਸੀਂ ਇਹ ਇਨਸ਼ੋਰ ਕਰਾਂਗੇ ਕਿ ਡਰੱਗਸ ਨੂੰ ਜਿਹੜਾ ਹੈਗਾ, ਚਿੱਟੇ ਨੂੰ ਖਾਤਮਾ ਕੀਤਾ ਜਾਵੇ ਤੁਹਾਡੇ ਸਾਰੇ ਪਬਲਿਕ ਦੇ ਸਹਿਯੋਗ ਨਾਲ।